ਕਰਦੀ ਆ ਨਾ ਮੈਂ ਵੀ ਘਰ ਜਾ ਕੇ ਇਹਨਾਂ ਨਾਲ ਗੱਲ। ਆਪਣੇ ਆਪ ਤੇ ਇਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕੋਈ ਆਇਆ ਤੇ ਅਸੀਂ ਵੀ ਕਿਸੇ ਨੂੰ ਕੋਈ ਚੀਜ਼ ਦੇਣੀ ਆ। ਲੋਕੀ ਕਿੰਨਾ ਪਿਆਰ ਕਰਦੇ ਆ ਆਪਣੀਆਂ ਕੁੜੀਆਂ ਦੇ ਨਾਲ।
ਪੰਜ ਪੰਜ ਸੌ ਦੇ ਲਿਆ ਦਿਓ। ਹਾਂ,
ਤੁਹਾਨੂੰ ਤੇ ਸਾੜਾ ਹੀ ਪੈ ਗਿਆ ਸੁਣ ਕੇ ਗੱਲ, ਨਾਲ ਹੀ ਰਿਹਾ ਕਰੋ ਮੇਰੇ।
ਚਲੋ ਠੀਕ ਹੈ ਮੰਮੀ, ਰਹਿਣ ਦਿਓ, ਇਹਨੂੰ ਲਿਆ ਦਿਓ।
ਇਹ ਕਿਹੜਾ ਪੁੜੀਆਂ 'ਚ ਵਿਕਣ ਡਿਆ ਕਿ ਹੁਣ ਮਿਲਣਾ ਨਹੀਂ ਆ? ਤੁਸੀਂ ਹੋਰ ਲੈ ਲਿਓ ਤੇ ਮੈਂ ਆਹ ਲੈ ਲੈ ਲੱਗੀ ਹਾਂ।
ਦੀਦੀ, ਚਲ ਮੈਂ ਤੁਹਾਨੂੰ ਕਿਹਾ ਮੈਂ ਤੁਹਾਨੂੰ ਨਹੀਂ ਦੇਣਾ, ਤੁਸੀਂ ਸਮਝਣ ਕਿਉਂ ਨਹੀਂ ਡੇ?
ਆ ਪਿਆ ਈ ਤੇਰਾ ਹਾਰ, ਤੂੰ ਤੇ ਮਾਣ ਹੀ ਬੜਾ ਕਰਦੀ ਆਪਣੀਆਂ ਚੀਜ਼ਾਂ ਦਾ।
ਮਾਣ ਕਰਨ ਵਾਲੀ ਦੀਦੀ ਇੱਥੇ ਕਿਹੜੀ ਗੱਲ ਆ? ਤੁਸੀਂ ਨਾ ਮੇਰੇ ਨਾਲ ਸ਼ਹਿਰ ਚੱਲਿਓ, ਉੱਥੋਂ ਨਾ ਮੈਂ ਤੁਹਾਨੂੰ ਲੈ ਦਾਂਗੀ, ਇੱਥੋਂ ਵੀ ਵਧੀਆ।
ਆ ਰੱਖ ਤੂੰ ਆਪਣੀਆਂ ਚੀਜ਼ਾਂ ਆਪਣੇ ਕੋਲ ਹੀ ਸਾਂਭ ਕੇ, ਮੈਨੂੰ ਨਹੀਂ ਚਾਹੀਦਾ ਕੁਝ ਵੀ।
ਦੀਦੀ, ਮੇਰੀ ਗੱਲ ਸੁਣਿਓ, ਤੁਸੀਂ ਤਾਂ ਗੁੱਸਾ ਹੀ ਕਰ ਗਏ।
ਇਹਦੀ ਇੰਨੀ ਹਿੰਮਤ, ਇਹਨੇ ਮੈਨੂੰ ਚੀਜ਼ ਦੇਣ ਤੋਂ ਨਾ ਕੀਤੀ ਆ। ਹੁਣ ਤੂੰ ਵੇਂਦੀ ਜਾਈਂ ਤੇਰੇ ਨਾਲ ਬਣਦਾ ਕੀ ਆ।
ਦੀਦੀ ਵੀ ਨਾ ਨਿਆਣਿਆਂ ਵਾਂਗੂ ਜਿੱਦ ਕਰਦੇ ਆ, ਐਵੇਂ ਨਿੱਕੀ ਜਿਹੀ ਗੱਲ ਤੋਂ ਮੂੰਹ ਬਣਾ ਕੇ ਚਲ ਗਏ ਆ।
ਚੰਗਾ ਮੰਮੀ, ਫਿਰ ਮੈਂ ਜਾਂਦੀ ਆ।
ਹੈ ਸ਼ੁਦੈਣ, ਕਿਹੜੀ ਗੱਲੋਂ ਰੋਣ ਡਈ ਹੈ ਤੂੰ? ਮੈਨੂੰ ਦੱਸ ਤੇ ਸਹੀ, ਹੋਇਆ ਕੀ ਹੈ?
ਮੈਂ ਨਹੀਂ ਮੰਮੀ ਇੱਥੇ ਰਹਿਣਾ, ਮੈਂ ਚੱਲੀ ਆਂ ਆਪਣੇ ਘਰ।
ਕਿਉਂ?
ਆਪਣਾ ਘਰ ਆਪਣਾ ਹੀ ਹੁੰਦਾ ਵਾ।
ਲੈ ਦੱਸ, ਕਿਉਂ ਨਹੀਂ ਰਹਿਣਾ ਤੂੰ? ਇਹ ਵੀ ਤਾਂ ਘਰ ਤੇਰਾ ਹੀ ਹੈ ਨਾ। ਮੈਨੂੰ ਤਾਂ ਲੱਗਦਾ ਤੂੰ ਸੂਟਾਂ ਤੋਂ ਰੋਣ ਡਈ ਹੈ। ਜੇ ਬਹੁਤੀ ਗੱਲ ਹੈ ਤੇ ਚੱਲ ਮੈਂ ਤੇਰੇ ਨਾਲ ਹੁਣੇ ਜਾਨੀ ਆ ਤੇ ਲੈ ਆਈਨੇ ਆ।
ਮੈਨੂੰ ਨਹੀਂ ਚਾਹੀਦੇ ਤੁਹਾਡੇ ਸੂਟ, ਰੱਖੋ ਆਪਣੇ ਕੋਲ, ਬਥੇਰੇ ਸੂਟ ਨੇ ਮੇਰੇ ਕੋਲ। ਪਰ ਮੈਂ ਨਾ ਆਪਣੇ ਘਰ ਚੱਲੀ, ਮੈਂ ਨਹੀਂ ਇੱਥੇ ਰਹਿਣਾ ਹੈਗਾ, ਮੇਰੇ ਤੋਂ ਨਹੀਂ ਬੇਇੱਜ਼ਤੀ ਕਰਵਾਈ ਜਾਂਦੀ ਹੈਗੀ।
ਤੇ ਮੈਨੂੰ ਦੱਸ ਫਿਰ ਹੋਇਆ ਕੀ ਹੈ? ਕਿੰਨੇ ਤੇਰੀ ਬੇਇੱਜ਼ਤੀ ਕੀਤੀ ਹੈ?
ਪਹਿਲਾਂ ਵੱਡੀ ਭਾਬੀ ਨੇ ਕੀਤੀ ਤੁਹਾਡੇ ਸਾਹਮਣੇ ਕਿੰਨੀ ਮੇਰੀ ਬੇਇੱਜ਼ਤੀ, ਤੇ ਅੰਦਰ ਗਈ ਆ ਤੇ ਉਹ ਨਿੱਕੀ ਨੇ ਵੀ ਕਰਕੇ ਰੱਖ ਛੱਡੀ ਆ, ਮੇਰੇ ਚਪੇੜ ਮਾਰੀ ਉਹਨੇ।
ਨਿੱਕੀ ਨੇ?
ਤੇ ਹੋਰ।
ਚੱਲ ਮੈਂ ਉਹਨੂੰ ਪੁੱਛਣੀ ਆ ਜਾ ਕੇ। ਚੁੱਪ ਕਰ ਮੇਰੀ ਧੀ, ਚੁੱਪ ਕਰ, ਚੁੱਪ ਕਰ।
ਮੰਮੀ, ਪਹਿਲਾਂ ਉਹਨੂੰ ਪਤਾ ਨਹੀਂ ਲੱਗਦਾ ਮੈਂ ਉਹ ਤੋਂ ਵੱਡੀ ਆ, ਉਹਨੂੰ ਚਪੇੜ ਮਾਰਨ ਲੱਗਿਆ ਮਾਸਾ ਨਹੀਂ ਆਇਆ।
ਆਹ ਆਹੋ, ਇਹ ਤਾਂ ਗੱਲ ਹੈਗੀ, ਵੱਡੇ ਛੋਟੇ ਦਾ ਉਹਨੇ ਇੱਕ ਸਮਝੀ ਨਹੀਂ ਗਈ ਵੀ ਇਹ ਬਰਾਬਰ ਦੀ ਗੱਲ ਹੋ ਗਈ ਫਿਰ ਇਹਦੀ। ਚੱਲ ਮੈਂ ਤੇਰੇ ਨਾਲ ਚੱਲਨੀ ਆ, ਦੱਸ ਮੈਨੂੰ ਆਣ ਕੇ।
ਮੈਂ ਨਹੀਂ ਮੰਮੀ ਜਾਣਾ ਹੈਗਾ, ਮੈਂ ਚੱਲੀ ਆਂ ਆਪਣੇ ਘਰ, ਮੇਰੇ ਤੋਂ ਨਹੀਂ ਇੱਥੇ ਰਹਿ ਕੇ ਬੇਇੱਜ਼ਤੀ ਕਰਵਾਈ ਜਾਂਦੀ।
ਉਹ ਨਹੀਂ ਧੀਏ, ਕੋਈ ਨਹੀਂ ਧੀਏ, ਚੱਲ ਹਾਂ ਮੈਂ ਤੇਰੇ ਨਾਲ ਚੱਲਨੀ ਆ, ਪੁੱਛਣੀ ਆ ਉਹਨੂੰ ਵੀ ਕਿਹੜੀ ਗੱਲੋਂ ਤੂੰ ਕੁੜੀ ਨੂੰ ਚਪੇੜ ਮਾਰੀ ਹੈ, ਜੇ ਆ ਹੀ ਗਈ ਆ ਤੇ।
ਜਾਓ ਜਾ ਕੇ ਤੇ ਤੁਸੀਂ ਆਪੇ ਪੁੱਛ ਲਓ। ਔਖੀ ਮੰਮੀ ਬੜੀ ਜਿੱਦਾਂ ਦੀ ਮੈਂ ਆਈ ਆ, ਉਦੋਂ ਦੀ ਮੇਰੇ ਨਾਲ ਕਿਸੇ ਨਾ ਕਿਸੇ ਗੱਲੋਂ ਲੱਗੀ ਪਈ ਤੇ ਅੱਜ ਉਹਨੇ ਆਪਣਾ ਸਾਰਾ ਗੁੱਸਾ ਮੇਰੇ ਤੇ ਕੱਢਤਾ ਵਾ। ਆਪ ਲਾ ਕੋਈ ਚੰਗੀ ਗੱਲ ਆ?
ਚੱਲ ਤੂੰ ਚੁੱਪ ਕਰ ਮੇਰੀ ਧੀ, ਮੈਂ ਜਾ ਕੇ ਤੈਨੂੰ ਪੁੱਛਣੀ ਆ। ਹੱਦ ਹੋ ਗਈ ਇਹਦੇ ਵਾਲੀ।
ਹੁਣ ਆਊਗਾ ਨਾ ਮਜ਼ਾ। ਬਹੁਤੀ ਚਲਾਕ ਬਣੀ ਸੀ, ਮੈਨੂੰ ਨਾ ਕੀਤੀ, ਮੈਂ ਨਹੀਂ ਇਹ ਤੁਹਾਨੂੰ ਦੇਣਾ। ਹੁਣ ਤੈਨੂੰ ਪਤਾ ਲੱਗੂਗਾ, ਮੇਰੇ ਨਾਲ ਪੰਗੇ ਲੈਣ ਦੀਆਂ ਨੇ।
ਮੰਮੀ, ਹੋਇਆ ਕੀ ਆ?
ਹੋਣਾ ਕੀ ਹੈ, ਤੈਨੂੰ ਵੱਡੇ ਛੋਟੇ ਦਾ ਲਿਹਾਜ਼ ਹੀ ਹੈ ਨਹੀਂ। ਤੂੰ ਕਿੱਦਾਂ ਕੁੜੀ ਨੂੰ ਪਈ ਹੈ? ਏਦਾਂ ਬੋਲੀਦਾ ਹੁੰਦਾ? ਤੈਨੂੰ ਪਤਾ ਨਹੀਂ ਕਿ ਵੱਡਾ ਕੌਣ ਹੈ ਤੇ ਛੋਟਾ ਕੌਣ ਹੈ? ਆਪਣੇ ਆਪ ਨੂੰ ਕੋਈ ਸ਼ਰਮ ਕਰ ਲੈਂਦੀ ਹੋ। ਕੁੜੀ ਨੂੰ ਮਾਰਨ ਲੱਗੀ ਨਾ ਝੱਕ ਜਾਂਦੀ ਹੋ। ਏਦਾਂ ਨਹੀਂ ਕਰੀਦਾ ਹੁੰਦਾ ਧੀਆਂ ਨਾਲ।
ਮੰਮੀ, ਮੈਂ ਏਦਾਂ ਦੀ ਕੋਈ ਗੱਲ ਕੀਤੀ ਵੀ ਨਹੀਂ ਹੈ, ਮੈਂ ਤੇ ਤੈਨੂੰ ਹੱਥ ਲਾਇਆ ਵੀ ਨਹੀਂ ਆ।
ਕੀਤੀ ਨਹੀਂ ਤੇ ਉਹ ਬਾਹਰ ਜਾ ਕੇ ਐਵੇਂ ਮੇਰੇ ਨਾਲ ਉੱਬਲ ਉੱਬਲ ਕੇ ਰੋਣ ਡਈ ਐ। ਇਹ ਮੈਂ ਹੁਣੇ ਤੁਰ ਚੱਲੀ ਆ ਮੰਮੀ। ਹੋਰ ਤੇ ਤੈਨੂੰ ਕਿਸੇ ਚੀਜ਼ ਦੀ ਅਕਲ ਹੈ ਨਹੀਂ ਗੀ ਤੇ ਇਹ ਤੈਨੂੰ ਕਿਸ ਤਰ੍ਹਾਂ ਆ ਗਈ ਹੈ? ਜੇ ਕੁੜੀ ਤੁਰ ਗਈ ਨਾ ਤੇ ਵੇਖੀ ਤੇਰਾ ਬਣਦਾ ਕੀ ਏ। ਇਹ ਘਰ ਤੇਰਾ ਨਹੀਂਗਾ, ਉਹਦਾ ਵੀ ਘਰ ਹੈਗਾ ਵਾ। ਤੂੰ ਬਹੁਤੀ ਨਹੀਂ ਇਸ ਘਰ ਦੀ ਹੱਕਦਾਰ।
ਇਹ
ਜੇ ਗਾਂਹ ਤੋਂ ਕੁੜੀ ਦੇ ਹੱਥ ਚੁੱਕਿਆ ਨਾ, ਵੇਖੀ ਮੈਂ ਤੇਰੇ ਹੱਥ ਤੋੜ ਦੇਣੇ ਨੇ।
ਮੰਮੀ, ਤੁਸੀਂ ਤੇ ਮੇਰੇ ਨਾਲ ਆਉਂਦਿਆਂ ਹੀ ਦਿਵਾਲੇ ਹੋ ਗਏ, ਆਉਂਦਿਆਂ ਹੀ ਚਪੇੜ ਮਾਰਤੀ ਹੈ। ਮੈਂ ਏਡੀ ਕਿਹੜੀ ਗੱਲ ਕਰਤੀ? ਇੱਥੇ ਸੈੱਟ ਪਏ ਤੇ ਦੀਦੀ ਕਹਿਣ ਡਈ ਪਤਾ ਨਹੀਂ ਵੀ ਸੈੱਟ ਲੈਣਾ ਵਾ, ਤੇ ਮੈਂ ਕਿਹਾ ਵੀ ਮੈਂ ਨਹੀਂ ਦੇਣਾ। ਇਹੋ ਗੱਲੋਂ ਦੀਦੀ ਬਾਹਰ ਚਲ ਗਈ, ਮੈਂ ਆਵਾਜ਼ਾਂ ਵੀ ਮਾਰਦੀ ਰਹਿ ਗਈ।
ਪੱਛੀ ਲੱਗੇ ਤੇਰੇ ਸੱਟਾਂ ਨੂੰ। ਮੇਰੀ ਧੀ ਇੱਕ ਵਾਰੀ ਜ਼ਬਾਨੋਂ ਕੱਢੇ ਨਾ ਤੇ ਮੈਂ ਉਹਨੂੰ ਸੌ ਲੈ ਕੇ ਦੇਣੀ ਆ। ਇਹ ਗੱਲ ਤੂੰ ਕੀ ਆਖੀ ਉਹਨੂੰ?
ਮੰਮੀ, ਏਦਾਂ ਦੀ ਤੇ ਕੋਈ ਗੱਲ ਵੀ ਨਹੀਂ ਹੋਈ ਜਿੱਡੀ ਤੁਸੀਂ ਗੱਲ ਵਧਾ ਕੇ ਬਹਿ ਗਏ ਹੋ। ਮੈਂ ਤੇ ਦੀਦੀ ਨੂੰ ਆਵਾਜ਼ਾਂ ਮਾਰਦੀ ਹਾਂ ਵੀ ਸੈੱਟ ਲੈ ਲਓ, ਤੁਸੀਂ ਮੇਰੇ ਆਣ ਕੇ ਤੇ ਚਪੇੜ ਮਾਰਤੀ ਹੈ। ਏਦਾਂ ਦੀ ਕੋਈ ਗੱਲ ਨਹੀਂ ਹੋਈ, ਮੈਂ ਦੀਦੀ ਦੇ ਹੱਥ ਨਹੀਂ ਚੁੱਕਿਆ।
ਨਹੀਂ, ਤੇਰੇ ਦਿਲ 'ਚ ਕੀ ਆ ਵੀ ਨਵ ਝੂਠ ਮਾਰਨ ਡਈ ਆ?
ਹਾਂ ਮੰਮੀ, ਦੀਦੀ ਝੂਠ ਹੀ ਬੋਲਣ ਡੇ ਆ, ਤੁਸੀਂ ਐਵੇਂ ਉਹਨਾਂ ਦੀਆਂ ਗੱਲਾਂ ਵਿੱਚ ਆ ਗਏ।
ਮੈਨੂੰ ਪਤਾ ਮੇਰੀ ਧੀ ਝੂਠ ਕਦੇ ਵੀ ਨਹੀਂ ਬੋਲਦੀ ਹੈਗੀ। ਤੇਰੀ ਮੈਂ ਗੁੱਥੜੀ ਨੂੰ ਨਾ ਵਾਲ ਦੇਣੀ ਆ ਤੇ ਨਾਲੇ ਆਉਂਦਾ ਨਾ ਲਾਓ ਬਾਹਰੋਂ, ਉਹਨੂੰ ਆਣੀਆਂ ਤੇ ਪੇਕੇ ਛੱਡ ਕੇ ਆ। ਹੋਰ ਤੇ ਕੋਈ ਮੱਤ ਨਹੀਂ ਦਿੱਤੀ ਤੇ ਇਹ ਦੇ ਦਿੱਤੀ ਇਹਨਾਂ ਨੇ।
ਮੰਮੀ, ਏਦਾਂ ਨਾ ਤੁਸੀਂ ਕਰਿਓ, ਮੈਂ ਨਾ ਦੀਦੀ ਕੋਲ ਮਾਫੀ ਮੰਗ ਲੈਣੀ ਆ। ਗਲਤੀ ਤੇ ਨਹੀਂ ਮੈਂ ਕੀਤੀ, ਫੇਰ ਵੀ ਮੈਂ ਮਾਫੀ ਮੰਗ ਲੈਣੀ ਆ।
ਜੇ ਗਲਤੀ ਨਹੀਂ ਕੀਤੀ ਤੇ ਬਦੋ ਬਦੀ ਤੂੰ ਮੰਗਣ ਵਾਲੀ ਨਹੀਂ ਹੈਗੀ, ਮੈਨੂੰ ਪਤਾ ਵਾ।
ਚਲੋ ਮੰਮੀ, ਠੀਕ ਹੈ, ਇਦਾਂ ਹੀ ਸਹੀ, ਪਰ ਮੈਂ ਨਹੀਂ ਤੁਹਾਡੇ ਨਾਲ ਜਿੱਦੀ। ਲਵ ਹੁੰਦੇ ਆ ਨਾ, ਉਹਨਾਂ ਨਾਲ ਨਾ ਇਦਾਂ ਦੀ ਗੱਲ ਕਰਿਓ, ਘਰ 'ਚ ਕਲੇਸ਼ ਪਏਗਾ।
ਜੇ ਤੈਨੂੰ ਇੰਨਾ ਡਰ ਸੀ ਤੇ ਪਹਿਲਾਂ ਕੋਈ ਸੋਚ ਲੈਂਦੀ ਓ। ਜੇ ਕੁੜੀ ਆ ਹੀ ਗਈ ਸੀ ਚਾਰ ਦਿਨ ਤੇ ਤੁਹਾਡਾ ਉਹਨੇ ਕੀ ਖਾ ਜਾਣਾ ਵਾ? ਅਜੇ ਤੇ ਤੁਸੀਂ ਦੋਵੇਂ ਜਣੀਆਂ ਕਿੰਨਾ ਕੁ ਕੰਮ ਕਰਦੀ ਹੋ, ਤੁਹਾਡੇ ਨਾਲ ਬਹੁਤਾ ਮੈਂ ਕਰਨੀ ਆ। ਤੁਹਾਨੂੰ ਤਾਂ ਬਸ ਇੱਕੋ ਕੰਮ ਆਉਂਦਾ ਵਾ, ਜਾਂ ਤਿਆਰ ਸ਼ਿਆਰ ਹੋ ਕੇ ਮੰਜਿਆਂ ਤੇ ਬਹਿ ਗਈਆਂ ਸੱਜ ਕੇ ਤੇ ਜਾਂ ਫੋਨ ਵੇਖ ਲੈ। ਨਹੀਂ, ਮੇਰੀ ਧੀ ਤੇ ਤੁਹਾਡੇ ਨਾਲ ਸੌ ਗੁਣਾ ਚੰਗੀ ਹੈ, ਜਿਹੜੇ ਸਾਰੇ ਕੰਮ ਕਰ ਲਈਏ ਤੇ ਆਪਣਾ ਘਰ ਲੈ ਕੇ ਤੇ ਬੈਠੀ ਹੈ।
ਪਰ ਮੰਮੀ, ਮੈਂ ਸੋਚਿਆ ਨਹੀਂ ਦੀਦੀ ਇਦਾਂ ਦੇ ਹੋਣਗੇ, ਮੇਰੇ ਨਾਲ ਇਦਾਂ ਕਰਨਗੇ।
ਤੂੰ ਬੜੀ ਸੋਹਣੀ ਕੀਤੀ ਹੈ ਨਾ ਉਹਦੇ ਨਾਲ। ਚੁੱਪ ਕਰ ਜਾ ਮੇਰੀ ਧੀ, ਤੂੰ ਅਜੇ ਵੀ ਰੋਣ ਡਈ ਆ। ਮੈਂ ਵੀ ਉਹਦੇ ਹੁਣ ਮਾਰ ਕੇ ਆਈ ਆ, ਵਾਰੀ ਦਾ ਵੱਟਾ ਮੈਂ ਲਾ ਆਈ ਆ, ਪਰ ਤੇਰੇ ਕੋਲੋਂ ਗਲਤੀ ਹੋ ਗਈ, ਤੂੰ ਉਹਦੇ ਉਦੋਂ ਹੀ ਮਾਰਦੀ ਓ।
ਮੰਮੀ, ਮੈਂ ਸੋਚਿਆ ਚੱਲ ਕੀ ਹੱਥ ਚੁੱਕਣਾ ਵਾ, ਪਰ ਉਹਨਾਂ ਨੂੰ ਨੀ ਨਾ ਸ਼ਰਮ ਆਈ ਮੇਰੇ ਤੇ ਹੱਥ ਚੁੱਕਣ ਲੱਗਿਆ। ਪਰ ਮੈਂ ਨਹੀਂ ਹੁਣ ਇੱਥੇ ਰਹਿਣਾ, ਮੈਂ ਚੱਲੀ ਆਂ ਆਪਣੇ ਘਰ।
ਮੇਰੀ ਸੁਣ ਧੀਏ ਗੱਲ, ਐਵੇਂ ਏਡੇ ਹੌਲੇ ਨੀ ਦਿਲ ਕਰੀਦੇ ਹੁੰਦੇ। ਜੇ ਤੂੰ ਅੱਜ ਤੁਰ ਗਈ ਆ ਨਾ ਤੇ ਉਹਨੇ ਆਖਣਾ ਚੰਗਾ ਸਗੋਂ ਨਿੱਕੀ ਜਿਹੀ ਗੱਲ ਤੇ ਦੀਦੀ ਤੁਰ ਗਈ ਏ। ਧੀਏ, ਮੈਨੂੰ ਵੀ ਕਿਤੇ ਇਸ ਘਰ 'ਚ ਕੋਈ ਗੱਲ ਕਰਨ ਦਈ, ਤੇਰੇ ਤੋਂ ਮਗਰੋਂ ਫਿਰ ਸੌ ਮੈਨੂੰ ਕਰਨਗੀਆਂ, ਆਖਣਾ ਵੇਖੀ ਆ ਨਾ, ਕੱਢੀ ਆ ਕਿ ਨਹੀਂ ਅਸਾਂ।
ਠੀਕ ਹੈ ਮੰਮੀ, ਫਿਰ ਮੈਂ ਤੁਹਾਡੇ ਕਹਿਣ ਤੇ ਰੁਕ ਜਾਂਦੀ ਹਾਂ। ਜੇ ਅੱਜ ਤੋਂ ਬਾਅਦ ਇਹਨਾਂ ਨੇ ਮੈਨੂੰ ਕੁਝ ਕਹਿਣਾ, ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਨਹੀਂ, ਕੁਛ ਨਹੀਂ ਤੈਨੂੰ ਕਹਿੰਦੀਆਂ। ਜਦੋਂ ਤੇਰੇ ਵੱਜੀ ਨਾ ਚਪੇੜ, ਮੈਂ ਲਾ ਕੇ ਆਈ ਨਾ ਵਾਰੀ ਦਾ ਵੱਟਾ, ਹੁਣ ਗੱਲ ਹੋ ਗਈ ਨਾ ਸਾਵੀਂ। ਚੁੱਪ ਕਰਕੇ ਤੇ ਮੇਰੀ ਧੀ ਰਹਿ, ਜਿੰਨੇ ਦਿਨ ਰਹਿਣਾ ਨਾ ਚੁੱਪ ਕਰਕੇ ਇੱਥੇ ਰਹੋ। ਉਹਨਾਂ ਦੇ ਤਾਂ ਸਗੋਂ ਦਾਅ ਲੱਗ ਜਾਣਾ, ਉਹਨਾਂ ਕਿਉਂ ਨਹੀਂ ਦੋਵਾਂ ਨੇ ਗੱਲਾਂ ਕਰਨੀਆਂ ਰਲ ਕੇ। ਉਹਨਾਂ ਆਖਣਾ ਵੇਖਿਆ ਹੀ ਨਾ, ਕੱਢਿਆ ਹੀ ਨਾ ਇਹਦੀ ਧੀ ਨੂੰ ਆਈ ਸੀ ਮਿਲਣ ਗਿਲਣ।
ਚੁੱਪ ਕਰ ਜਾ ਮੇਰੀ ਧੀ, ਹੁਣ ਰੋਣਾ ਨਹੀਂ।
ਮੰਮੀ, ਮੈਂ ਤੇ ਡਰਦੀ ਨਹੀਂ ਕੁਝ ਕਹਿੰਦੀ, ਕੱਲ ਨੂੰ ਮੁੜ ਕੇ ਇਹਨਾਂ ਨੇ ਕਹਿਣਾ ਵਾ ਕਿ ਸਾਡੀ ਨਨਾਣ ਚਾਰ ਦਿਨ ਰਹਿਣ ਆਈ ਆ ਤੇ ਪਵਾੜੇ ਪਾ ਕੇ ਤੇ ਗਾਂਹ ਗਈ ਆ। ਹੁਣ ਤੁਸੀਂ ਵੇਖ ਲਓ, ਮੇਰੀ ਵੀ ਨਨਾਣ ਆਉਂਦੀ ਆ, ਉਹਨੂੰ ਮੈਂ ਹੱਥਾਂ ਤੇ ਚੁੱਕੀ ਫਿਰਦੀ ਆ। ਜੇ ਮੈਂ ਉਹਦਾ ਕਰਦੀ ਤੇ ਉਹ ਵੀ ਮੇਰਾ ਕਿੰਨਾ ਕਰਦੀ ਆ, ਤੁਸੀਂ ਵੀ ਤੇ ਵੇਖਿਆ ਹੀ ਆ ਉਹਨੂੰ।
ਇਹ ਤਾਂ ਧੀਏ ਫਿਰ ਕੋਈ ਕੋਈ ਸੋਚਦਾ ਵੈ, ਜੇ ਨਣਾਨਾਂ ਆਉਣ, ਭਰਜਾਈਆਂ ਆਉਂਦਿਆਂ ਨੂੰ ਖੁਸ਼ ਹੋਣ ਨਾ, ਤੇ ਨਣਾਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਸਾਡਾ ਆਇਆਂ ਦਾ ਕਦਰ ਵੈ। ਤੇ ਜੇ ਸੜੂ ਭੁੱਜੂ ਕਰਨ, ਇੱਕ ਦੂਜੀ ਨਾਲ ਗੱਲਾਂ ਬਾਤਾਂ ਕਰਨ, ਤੇ ਫਿਰ ਕਿਹਨੂੰ ਨਹੀਂ ਪਤਾ ਲੱਗਦਾ? ਨਿਆਣਾ ਤੇ ਕੋਈ ਵੀ ਨਹੀਂ ਆਪਣੇ ਥਾਂ ਹੁੰਦਾ।
ਤੇ ਹੋਰ ਮੰਮੀ, ਇਹ ਦੋਵੇਂ ਜਣੀਆਂ ਨੂੰ ਜਦੋਂ ਵੇਖ ਲਓ ਨਾ, ਉਦੋਂ ਕੁਣਮਣ ਕੁਣਮਣ ਕਰਦੀਆਂ ਰਹਿੰਦੀਆਂ ਨੇ ਮੇਰੇ ਬਰਖਲਾਫ। ਮੈਂ ਫਿਰ ਵੀ ਚੁੱਪ ਕਰਕੇ ਬੈਠੀ ਉੱਦਾਂ ਦੀ ਇੱਥੇ ਵੀ ਚੱਲ ਕੋਈ ਗੱਲ ਨਹੀਂ, ਇਹਨਾਂ ਦਾ ਘਰ ਆ, ਮੈਂ ਇਹਨਾਂ ਨੂੰ ਕੀ ਕਹਿ ਸਕਦੀ, ਮੈਂ ਤੇ ਬੇਗਾਨੀ ਆ, ਮੈਂ ਆਣ ਕੇ ਚਾਰ ਦਿਨ ਰਹਿ ਕੇ ਤੇ ਚੱਲ ਜਾਣਾ ਵਾ। ਪਰ ਇਹ ਤੇ ਹੁਣ ਸਿਰ ਤੇ ਹੀ ਚੜ੍ਹਦੀਆਂ ਜਾਂਦੀਆਂ ਨੇ।
ਤੂੰ ਕਿਉਂ ਬਗਾਨੀ ਐ? ਤੇਰਾ ਘਰ ਹੈ ਧੀਏ, ਤੂੰ ਦਿਨੇ ਆ ਰਾਤ ਆ, ਤੇਰੇ ਵੀਰਾਂ ਦਾ ਘਰ ਵੈ। ਪਹਿਲਾ ਹੱਕਦਾਰ ਤੂੰ ਆ ਤੇ ਫੇਰ ਉਹ ਨੇ।
ਨਾ ਨਾ ਮੰਮੀ, ਮੈਂ ਕਿੱਥੇ ਹੱਕਦਾਰ ਹਾਂ? ਹੱਕਦਾਰ ਤੇ ਘਰ ਦੀਆਂ ਹੁਣ ਇਹੋ ਹੀ ਨੇ, ਇਹੋ ਚਾਤਰਾਂ ਰਹਿ ਗਈਆਂ, ਬਾਕੀ ਸਾਰੇ ਤੇ ਸ਼ਦਾਈ ਨੇ ਇੱਥੇ।
ਨਹੀਂ ਧੀਏ, ਉਹ ਜੋ ਮਰਜ਼ੀ ਆਖਣਾ, ਮੇਰੇ ਲਈ ਤੇ ਤੁਸੀਂ ਤਿੰਨੇ ਇੱਕੋ ਜਿਹੇ ਨਾ ਭੈਣ ਭਰਾ। ਆਂਦੀਆਂ ਤੇ ਆਂਦੀਆਂ ਰਹਿਣ, ਮੈਂ ਉਹਨਾਂ ਦੀ ਗੱਲ ਤੇ ਕੋਈ ਅਸਰ ਕਰਨੀ ਆ?
ਪਰ ਮੰਮੀ, ਤੁਸੀਂ ਵੀ ਨਾ ਕੁਝ ਜ਼ਿਆਦਾ ਹੀ ਭੂਏ ਚੜਾਈਆਂ ਵਾ, ਥੋੜੀ ਜਿਹੀ ਇਹਨਾਂ ਦੀ ਲਗਾਮ ਕੱਸ ਕੇ ਰੱਖੋ।
ਮੈਂ ਬਥੇਰੀ ਕਰਕੇ ਆਈ ਆ ਉਹਦੀ, ਜੇ ਤੂੰ ਆਨੀ ਹੈ ਨਾ ਤੇ ਉਹ ਤੇਰੇ ਕੋਲੋਂ ਮਾਫੀ ਮੰਗ ਲੈਂਦੀ ਏ।
ਨਹੀਂ ਮੰਮੀ, ਕੋਈ ਲੋੜ ਨਹੀਂ ਮਾਫੀ ਮੰਗਣ ਦੀ, ਨਾਲੇ ਮੈਂ ਇਹਨਾਂ ਵਰਗੀ ਥੋੜੀ ਆ ਕਿ ਨਿੱਕੀ ਨਿੱਕੀ ਗੱਲ ਤੇ ਗੁੱਸਾ ਕਰ ਲਾਂ ਤੇ ਇਹਨਾਂ ਤੋਂ ਮਾਫੀਆਂ ਮੰਗਾਉਂਦੀ ਫਿਰਾਂ। ਕੋਈ ਗੱਲ ਨਹੀਂ।
ਗੁਰਲੀਨ, ਆ ਲਸਣ ਛਿਲਦੇ ਹਾਂ।
ਲਿਆਓ ਦੀਦੀ, ਛਿੱਲ ਦਿੰਨੀ ਆਂ।
ਤੈਨੂੰ ਕੀ ਹੋਇਆ ਵਾ?
ਕੁਝ ਵੀ ਨਹੀਂ ਹੋਇਆ ਦੀਦੀ।
ਤੂੰ ਰੋਣ ਡਈ ਆ, ਕੋਈ ਗੱਲ ਹੋਈ ਹੋਣੀ ਆ।
ਗੱਲ ਕੀ ਹੋਣੀ ਆ, ਮੰਮੀ ਨੇ ਮੇਰੇ ਚਪੇੜ ਮਾਰੀ।
ਹਾਏ, ਮੰਮੀ ਨੇ ਚਪੇੜ ਮਾਰੀ? ਕਾਹਦੇ ਲਈ ਮਾਰੀ ਏ?
ਦੀਦੀ, ਤੁਹਾਨੂੰ ਮੈਂ ਵਿਖਾਇਆ ਸੀ ਨਾ ਜਿਹੜੇ ਮੇਰੇ ਵੀਰ ਨੇ ਸੈੱਟ ਦਿੱਤਾ ਸੀ, ਤੇ ਦੀਦੀ ਨੇ ਨਾ ਇੱਥੇ ਬੈਠਿਆਂ ਨਾ ਵੇਖ ਲਿਆ ਕਿਤੇ। ਮੈਂ ਡੱਬੇ 'ਚ ਪਾਉਣ ਗਈ ਹਾਂ ਤੇ ਉਹ 'ਚ ਆਉਣ ਨਹੀਂ ਡੇ, ਤੇ ਮੈਂ ਸਟੋਰ 'ਚ ਚਲ ਗਈ ਤੇ ਦੀਦੀ ਮੇਰੇ ਪਿੱਛੋਂ ਅੰਦਰ ਆਈ ਤਾਂ ਆਂਦੀ ਮੈਂ ਉਹੋ ਹੀ ਸੈੱਟ ਲੈਣਾ। ਮੈਂ ਕਿਹਾ ਵੀ ਉਹ ਜਿਹੜੀ ਚੀਜ਼ ਤੁਸੀਂ ਮਰਜ਼ੀ ਲੈ ਲਓ, ਉਹ ਨਹੀਂ ਮੈਂ ਦੇ ਸਕਦੀ। ਪਤਾ ਨਹੀਂ ਜਾ ਕੇ ਮੰਮੀ ਨੂੰ ਪਤਾ ਨਹੀਂ ਕਿਹੜੀ ਪੱਟੀ ਪੜਾਈ ਆ, ਮੰਮੀ ਨੇ ਮੈਨੂੰ ਆਉਂਦਿਆਂ ਹੀ ਚਪੇੜ ਮਾਰਤੀ ਆ, ਨਾਲੇ ਮੈਨੂੰ ਬੜੀਆਂ ਹੀ ਗੱਲਾਂ ਕੀਤੀਆਂ ਉਹਨਾਂ।
ਮੈਂ ਤੈਨੂੰ ਸਮਝਾਇਆ ਸੀ ਨਾ ਵੀ ਨਾਵ ਜਿਹੜੀ ਚਲਾਕ ਬੜੀ ਆ, ਤੂੰ ਹੀ ਕਹਿੰਦੀ ਹੁੰਦੀ ਸੀ ਇਹ ਤੇ ਚੰਗੀ ਬੜੀ ਆ, ਹੁਣ ਲੱਗ ਗਿਆ ਨਾ ਤੈਨੂੰ ਵੀ ਪਤਾ।
ਦੀਦੀ, ਪਤਾ ਕੀ ਲੱਗਣਾ ਵਾ, ਮੈਂ ਤੇ ਦੀਨ ਨੂੰ ਆਵਾਜ਼ਾਂ ਹੀ ਮਾਰਦੀ ਰਹਿ ਗਈ, ਦੀਨ ਨੇ ਤੇ ਮੇਰੀ ਆਵਾਜ਼ ਹੀ ਨਹੀਂ ਸੁਣੀ।
ਮੈਂ ਤਾਂ ਨਹੀਂ ਇਹਨਾਂ ਨਾਲ ਪੰਗੇ ਲੈਂਦੀ, ਅੱਗੇ ਤੇ ਮੰਮੀ ਇਕੱਲੀ ਹੁੰਦੀ, ਉਹ ਨਹੀਂ ਸਾਨੂੰ ਖਲੋਣ ਦਿੰਦੀ, ਹੁਣ ਤੇ ਇਹ ਵੀ ਨਾਲ ਰਲ ਗਈ ਏ। ਅੱਜ ਪਤਾ ਕੀ ਕਰਦੀਆਂ, ਸੂਟਾਂ ਦੀਆਂ ਗੱਲਾਂ ਡਈਆਂ ਸੀ ਕਰਨ, ਤੇ ਮੈਂ ਵੀ ਮੰਮੀ ਨੂੰ ਕਹਿਤਾ, ਮੈਂ ਕਿਹਾ ਜੇ ਨਵ ਨੂੰ ਦੇਣੇ ਆ ਨਾ ਲੈ ਕੇ, ਸਾਨੂੰ ਵੀ ਲਿਆ ਦਿਓ। ਮੰਮੀ ਤੇ ਕੋਈ ਨਹੀਂ ਭੈਣੇ, ਇਹ ਤੇ ਮੈਨੂੰ ਖਾਣ ਹੀ ਪੈ ਗਈ, ਤੁਸੀਂ ਲੈ ਲਓ। ਅਹੇ ਤੁਸੀਂ ਤੇ ਮੇਰੇ ਨਾਲ ਹੀ ਰਹਿੰਦੀਆਂ, ਫੂਫੂ ਕਰਦੀ ਅੰਦਰ ਆ ਗਈ ਤੇ ਤੁਸੀਂ ਮੇਰੇ ਤੋਂ ਸਰਦੀਆਂ।
ਤਾਂ ਹੀ ਦੀਦੀ ਤੁਹਾਡੇ ਵੱਲੋਂ ਕਿਤੇ ਆਏ ਗੁੱਸੇ ਨਾਲ ਤੇ ਮੇਰੇ ਗਲ ਆਣ ਕੇ ਪੈ ਗਏ। ਮੇਰੇ ਨਾਲ ਤੇ ਦੀਦੀ ਏਦਾਂ ਕਰਦੇ ਨਹੀਂ, ਪਤਾ ਨਹੀਂ ਇਹਨਾਂ ਕਿਉਂ ਕੀਤਾ। ਮੈਨੂੰ ਕੀ ਪਤਾ ਵੀ ਇਹਨਾਂ ਨੇ ਇਹ ਗੱਲ ਤੋਂ ਕਲੇਸ਼ ਪਾਉਣਾ, ਮੈਂ ਦੇ ਹੀ ਛੱਡਦੀ।
ਨਾ ਨਾ ਗੱਲੀ ਨਾ, ਆਹ ਕੰਮ ਨਾ ਕਰੀ, ਜੇ ਤੂੰ ਅੱਜ ਦੇਤਾ ਨਾ ਇਹਨੂੰ ਗੇਜ ਪੈ ਜਾਣੀ ਹੈ, ਇਹਨੇ ਹਰ ਇੱਕ ਚੀਜ਼ ਤੇਰੇ ਕੋਲ ਮੰਗਿਆ ਕਰਨੀ, ਮੈਨੂੰ ਆ ਵੀ ਦੇ ਦੇ ਤੇ ਉਹ ਵੀ ਦੇ ਦੇ। ਫਿਰ ਤੂੰ ਕੀ ਕਰਿਆ ਕਰੇਗੀ? ਇਹ ਮੇਰੇ ਨਾਲ ਵੀ ਨਾ ਇਦਾਂ ਹੀ ਕਰਦੀ ਹੁੰਦੀ ਸੀ, ਮੇਰਾ ਜਿਹੜਾ ਸਮਾਨ ਹੁੰਦਾ ਨਾ ਇਹਨੇ ਜਿੱਦ ਨਾਲ ਖਾਣਾ ਵੀ ਮੈਂ ਇਹੋ ਹੀ ਖਾਣਾ ਵਾ। ਮੈਂ ਹੁਣ ਪਤਾ ਕੀ ਕਰਦੀ, ਮੈਂ ਲੁਕਾ ਕੇ ਰੱਖ ਦਿੰਦੀ ਹੁੰਦੀ ਆ ਸਮਾਨ।
ਕੋਈ ਗੱਲ ਨਹੀਂ ਦੀਦੀ, ਮੈਂ ਵੀ ਇਦਾਂ ਹੀ ਕਰਿਆ ਕਰਨਾ, ਦੀਦੀ ਦੇ ਸਾਹਮਣੇ ਕੱਢਿਆ ਹੀ ਨਹੀਂ ਕਰਨਾ।
ਆਹੋ, ਗਾਂਹ ਤੇ ਧਿਆਨ ਰੱਖਿਆ ਕਰ। ਮੈਂ ਤਾਂ ਚੱਲ ਆਈ, ਤੂੰ ਲਸਣ ਛਿੱਲ ਦੇਂਗੀ, ਜੇ ਤੇ ਕੋ ਨਹੀਂ ਨਾ ਛਿੱਲਿਆ ਜਾਂਦਾ, ਮੈਂ ਲਿਆ ਛਿੱਲ ਲੈਣੀ ਆਪੇ।
ਕੋਈ ਗੱਲ ਨਹੀਂ ਦੀਦੀ, ਮੈਂ ਛਿੱਲ ਦਿੰਨੀ ਆ।
ਚੱਲ ਤੂੰ ਨਾ ਲਸਣ ਛਿੱਲ ਕੇ ਨਾ ਤੇ ਮੈਨੂੰ ਰਸੋਈ 'ਚ ਫੜਾ ਦੀ, ਮੈਂ ਉਦੋਂ ਤੱਕ ਗੰਢਾ ਚੀਰ ਲੈਣੀ ਆ, ਫਿਰ ਤੜਕਾ ਲਾ ਲਾਂਗੀ।
ਕੋਈ ਗੱਲ ਨਹੀਂ ਦੀਦੀ, ਤੁਸੀਂ ਗੰਢਾ ਚੀਰ ਲਓ, ਉਦੋਂ ਤੱਕ ਮੈਂ ਲਸਣ ਛਿੱਲ ਲਾਂ, ਫਿਰ ਮੈਂ ਫੜਾ ਜਾਣੀ ਆ ਤੁਹਾਨੂੰ।
ਅੱਛਾ, ਸ਼ੁਭ ਸ਼ੁਭ। ਹੈਲੋ, ਹਾਂ ਵਧੀਆ ਰਾਜੇ, ਠੀਕ ਠਾਕ। ਅੱਛਾ ਚੱਲੀਏ ਫਿਰ? ਚੱਲ ਕੋਈ ਨਹੀਂ, ਜਾ ਆਉਂਦੇ ਆ ਫਿਰ। ਤੇ ਗੱਡੀ ਮੈਂ ਆਪਣੀ ਲਿਆਵਾਂਗਾ ਤੇ ਜਾਂ ਕਿੱਦਾਂ? ਨਹੀਂ ਉਹ ਤੇਰੀ ਗੱਲ ਠੀਕ ਹੈ, ਮੈਂ ਤੇਲ ਹੀ ਫੂਕਣਾ ਦੋਵਾਂ ਕੀ ਹੈ ਕੀ, ਫਿਰ ਤੇਲ ਰੱਖ ਲਿਆਵਾਂਗੇ। ਆਹ ਨਹੀਂ ਨਹੀਂ ਟਾਈਮ ਨਾਲ ਜਾਂਦੇ ਆ ਮੁੜ ਕੇ, ਨਾਲੇ ਤੈਨੂੰ ਪਤਾ ਹੀ ਆ ਵੀ ਅੱਜ ਜੇ ਨਾਂਗਾ ਪਾਤਾ ਤੇ ਮੁੜ ਕੇ ਕੀ ਪਤਾ ਮਿਲਣਾ ਕਿ ਨਹੀਂ ਮਿਲਣਾ। ਹਾਂ ਚੱਲ ਠੀਕ, ਚੱਲ ਠੀਕ ਹੈ ਠੀਕ ਹੈ, ਮੈਂ ਬਸ ਆ ਗਿਆ ਤੇਰੇ ਕੋਲ, ਅੱਧੇ ਘੰਟੇ ਦੇ ਵਿੱਚ ਵਿੱਚ ਪਹੁੰਚ ਗਿਆ ਮੈਂ ਪਹਿਲਾਂ ਹੀ। ਠੀਕ ਹੈ ਰਾਜੇ, ਠੀਕ। ਗੁਰਲੀਨ।
ਆ ਗਏ ਜੀ? ਡਾਈ ਪਾਣੀ, ਚਲੋ ਚੱਲੀਏ ਫਿਰ।
ਗੁਰਲੀਨ ਚੱਲਦੇ ਜਾਂਦੇ, ਪਰ ਇੱਕ ਕੰਮ ਨਿਕਲਿਆ ਜ਼ਰੂਰੀ। ਸੁਸਾਇਟੀ ਚੋਂ ਨਾ ਫੋਨ ਆਇਆ ਰਾਜੇ ਨੂੰ ਤੇ ਝੋਨੇ ਦਾ ਬੀਜ ਲੈ ਆਈਏ, ਮੁੜ ਕੇ ਫੇਰ ਕਿਤੇ ਆਪਾਂ ਸ਼ਹਿਰ ਚੱਲ ਜਾਂਗੇ, ਅੱਜ ਇਹ ਕੰਮ ਕਰ ਲਈਏ ਪਹਿਲਾਂ।
ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਜਾ ਕੇ ਲੈ ਆਇਓ। ਤੁਸੀਂ ਹੁਣ ਚੱਲੀਏ ਸ਼ਹਿਰ, ਮੈਂ ਤਿਆਰ ਹੋਈ ਆ।
ਗੁਰਲੀਨ ਸ਼ਹਿਰ ਦਾ ਕੀ ਹੈ, ਸ਼ਹਿਰ ਤੇ ਆਪਾਂ ਫੇਰ ਚੱਲ ਜਾਂਗੇ, ਇਹ ਕੰਮ ਜ਼ਰੂਰੀ ਆ, ਫਸਲਵਾੜੀ ਦਾ ਕੰਮ ਆ। ਤੇ ਨਾਲੇ ਉਹਨਾਂ ਇਹ ਵੱਡੀ ਦੇਣਾ ਵੀ ਲਵ ਕੋਈ ਗੱਲ ਨਹੀਂ ਕੱਲ ਨੂੰ ਪਰਸੋਂ ਆਣ ਕੇ ਲੈ ਜਾਏਗਾ ਬੀਜ ਵੀ ਮੇਰੀ ਉਹਨਾਂ ਹੋਲਡ ਰੱਖਣਾ, ਉੱਥੇ ਤੇ ਪਹਿਲਾਂ ਹੀ ਲਾਈਨ ਲੱਗ ਜਾ ਲੱਗ ਜਾਂਦੀ ਆ। ਇਹ ਤਾਂ ਫਿਰ ਵੀ ਰਾਜੇ ਦਾ ਚਲੋ ਧੰਨਵਾਦ ਆ ਵੀ ਉਹਨੇ ਵਿਚਾਰੇ ਫੋਨ ਕੀਤਾ ਵੀ ਵੀਰ ਆ ਜਾ ਆਪਾਂ ਚੱਲੀਏ ਲੈ ਆਈਏ।
ਤੇ ਉਹ ਵੀਰ ਨੂੰ ਕਹਿ ਤੁਸੀਂ ਰੱਖ ਲਓ ਤੇ ਅਸੀਂ ਜਾਣਾ ਸ਼ਹਿਰ।
ਇਹ ਇਦਾਂ ਥੋੜਾ ਹੁੰਦਾ ਵਾ, ਇੱਕ ਦੇ ਨਾਲੇ ਦੱਸਿਆ ਤਾਂ ਅਗਲੇ ਨੇ ਕਹਿਣਾ ਹੋਰ ਡਿਮਾਂਡਾਂ ਦੀਆਂ ਡਿਮਾਂਡਾਂ ਪਾਉਣ ਡਿਆ ਅੱਗੋਂ, ਨਾਲੇ ਇਦਾਂ ਨਹੀਂ ਹੁੰਦਾ ਹੈਗਾ, ਆਪ ਜਾਣਾ ਪੈਂਦਾ ਵਾ।
ਜਾਓ ਫਿਰ ਜਾਣਾ ਦੇ, ਸਾਰਾ ਮੂਡ ਖਰਾਬ ਕਰਕੇ ਰੱਖਤਾ। ਤੁਹਾਡੇ ਦੇ ਕੰਮ ਹੀ ਨਹੀਂ ਨਿਬੜਦੇ, ਕਦੀ ਪੈਲੀ ਦਾ ਨਹੀਂ ਨਿਬੜਦਾ, ਕਦੀ ਡੰਗਰਾਂ ਦਾ ਨਹੀਂ ਨਿਬੜਦਾ।
ਤੇ ਲੈ ਦੱਸ, ਕੰਮ ਹੁਣ ਕਰੀਏ ਨਾ, ਜੇ ਪੈਲੀ ਕਰਾਂਗੇ ਤਾਂ ਰੋਟੀ ਕਿੱਥੋਂ ਖਾਵਾਂਗੇ? ਤੇ ਦੂਜੀ ਗੱਲ ਜੇ ਡੰਗਰਾਂ ਦਾ ਤੇ ਜਿਹੜਾ ਦੁੱਧ ਦਹੀਂ ਤੇ ਚਾਹਾਂ ਪੀਣੇ ਦੀ ਇਹ ਕਿੱਥੋਂ ਹੁੰਦਾ ਵਾ? ਉਹਦਾ ਤੇ ਰਾਤ ਨੂੰ ਮੈਨੂੰ ਜਿਹੜਾ ਵਾ ਵੀ ਦੁੱਧ ਤੋਂ ਬਗੈਰ ਨੀਂਦ ਨਹੀਂ ਆਉਂਦੀ ਹੈਗੀ, ਤੇ ਇਹਨਾਂ ਨੂੰ ਸਾਹਮਣਾ ਤੇ ਪੈਣਾ ਵਿਚਾਰਿਆਂ ਨੂੰ, ਬੇਜ਼ਬਾਨਾਂ ਨੂੰ ਕਿ ਜਾਂ ਇਹਨਾਂ ਨੂੰ ਛੱਡ ਦਿਆ ਕਰੀਏ। ਹੁਣ ਕੰਮ ਪਹਿਲਾਂ ਜ਼ਰੂਰੀ ਹੁੰਦਾ, ਸਿਆਣੇ ਦੇ ਕੰਮ ਪਹਿਲਾਂ ਤੇ ਫਿਰਨਾ ਤੁਰਨਾ ਬਾਅਦ ਚ। ਤੇ ਨਾਲੇ ਤੂੰ ਕਿਹੜਾ ਉੱਥੇ ਕੋਈ ਸ਼ਹਿਰ ਤੈਨੂੰ ਪਤਾ ਵੀ ਜ਼ਰੂਰੀ ਅਰਜੈਂਟ ਮੀਟਿੰਗ ਜਾਣਾ ਹੋਣਾ, ਲੈਣਾ ਤੇ ਕੋਈ ਸੂਟ ਸਾਟ ਹੀ ਹੋਣਾ ਜਾਂ ਕੋਈ ਹੋਰ ਕੰਮ ਹੋਣਾ ਵਾ।
ਭਾਵੇਂ ਜਿਹੜਾ ਮਰਜ਼ੀ ਕੰਮ ਹੋਏ, ਜਦੋਂ ਤੁਸੀਂ ਮੈਨੂੰ ਪਹਿਲਾਂ ਕਿਹਾ ਸ਼ਹਿਰ ਚੱਲੀਏ, ਹੁਣ ਤੁਸੀਂ ਦੂਜੇ ਬੰਨੇ ਤੁਰ ਪਏ ਹੋ।
ਜਿੱਥੇ ਗੁਰਲੀਨ ਜਾਣਾ ਉੱਥੇ ਤੇ ਜਾਣਾ ਪੈਣਾ ਹੀ ਆ, ਤੇ ਮੈਂ ਚੱਲਿਆ ਹੀ ਹੁਣ।
ਜਾਓ ਜਾਓ, ਲੇਟ ਨਾ ਹੋ ਜਿਓ, ਜ਼ਰੂਰੀ ਹੈ ਇਹ ਕੰਮ।
ਕਿੰਨੀ ਭੁੱਖ ਲੱਗੀ, ਦੋ ਜਾਣੀਆਂ ਵਾਂ, ਕਿਤੇ ਤਾਂ ਵੀ ਨੀ ਇਹਨਾਂ ਤੋਂ ਟਾਈਮ ਨਾਲ ਰੋਟੀ ਪੱਕਦੀ। ਭਾਬੀ ਜੀ, ਰੋਟੀ ਲੈ ਆਓ, ਭੁੱਖ ਲੱਗੀ ਆ।
ਆ ਵੇਖ ਨਾ, ਬਸ ਆ ਗਈ ਆ। ਆ ਲੈ ਨਾ।
ਇੰਨਾ ਟਾਈਮ ਰੋਟੀ ਪਕਾਉਣ ਤੇ?
ਨਾ ਤੈਨੂੰ ਪਤਾ ਟਾਈਮ ਤਾਂ ਹੁਣ ਲੱਗ ਹੀ ਜਾਂਦਾ ਵਾ।
ਆਹ ਸਬਜ਼ੀ ਨਹੀਂ ਮੈਂ ਖਾਣੀ ਹੈਗੀ, ਕੱਲ ਦੀ ਤੁਸੀਂ ਬਣਾਈ ਇੱਕੋ ਸਬਜ਼ੀ ਖਵਾਈ ਜਾਂਦੇ ਹੋ, ਮੇਰਾ ਨਹੀਂ ਦਿਲ ਕਰਦਾ ਸਬਜ਼ੀ ਖਾਣ ਨੂੰ।
ਹਾਏ ਨਾ ਵਾ, ਏਡੀ ਸਵਾਦ ਸਬਜ਼ੀ ਬਣਾਈ, ਇਹਨੂੰ ਹੁਣ ਸੁੱਟਣਾ ਵਾ ਦੱਸ?
ਸਵਾਦ ਤੇ ਬਣਾਈ, ਪਰ ਦੋ ਵਾਰੀ ਤੋਂ ਵੱਧ ਖਾਣ ਨੂੰ ਜੀ ਨਹੀਂ ਕਰਦਾ ਹੁਣ ਸਬਜ਼ੀ ਨੂੰ। ਜੋ ਮੇਰੇ ਵਾਸਤੇ ਕੜੀ ਤੇ ਚੌਲ ਬਣਾ ਕੇ ਲਿਆਓ, ਮੈਂ ਨਹੀਂ ਆ ਖਾਣੀ।
ਚੱਲ ਬਣਾ ਲਿਆਉਣੀ ਆ।
ਇੰਨੀ ਭੁੱਖ ਲੱਗੀ ਤੇ ਇੱਕੋ ਚੀਜ਼ ਹੀ ਰੋਜ਼ ਦਿਹਾੜੀ ਖਵਾਈ ਜਾਣੀ ਹੁੰਦੀ ਹੈ ਇਹਨਾਂ ਨੇ।
ਦੀਦੀ, ਤੁਸੀਂ ਆਹ ਰੋਟੀ ਇਦਾਂ ਹੀ ਲੈ ਆਏ ਹੋ?
ਉਹ ਆਂਦੀ ਆ ਕਿ ਮੈਂ ਨਹੀਂ ਖਾਣੀ।
ਕਿਉਂ ਨਹੀਂ ਖਾਣੀ? ਅੱਗੇ ਤੇ ਵਾਜਾਂ ਤੇ ਵਾਜਾਂ ਮਾਰਨ ਡੇ ਸੀ।
ਆਖਣ ਡਈ ਕਿ ਕੱਲ ਦੀ ਸਬਜ਼ੀ ਤੁਸੀਂ ਮੈਨੂੰ ਖਵਾਈ ਜਾਣ ਡਿਓ, ਮੈਂ ਤਾਂ ਨਹੀਂ ਇਹ ਖਾਣੀ ਹੈਗੀ, ਮੇਰੇ ਲਈ ਕੜੀ ਚੌਲ ਬਣਾ ਕੇ ਲਿਆਓ।
ਹੁਣ ਕੀ ਫਿਰ ਕਰਨਾ?
ਹੁਣ ਤੇ ਸਿਆਪਾ ਕਰਨਾ ਹੀ ਪੈਣਾ ਵਾ।
ਘਰਾਂ 'ਚ ਤੇ ਦੀਦੀ ਇਦਾਂ ਹੋ ਹੀ ਜਾਂਦਾ ਵਾ, ਦੋ ਟਾਈਮ ਤੇ ਸਬਜ਼ੀ ਖਾਧੀ ਜਾਂਦੀ ਆ।
ਘਰ ਭਾਵੇਂ ਤਿੰਨ ਤਿੰਨ ਵਾਰੀ ਉਹ ਖਾਂਦੀ ਹੋਏ, ਇੱਥੇ ਆਣ ਕੇ ਆਰਡਰ ਹੀ ਮਾਰਨੇ ਆ।
ਹਮ, ਮਜ਼ਾ ਆ ਗਿਆ ਖਾਣ ਦਾ। ਜੇ ਇਦਾਂ ਬੈਠਿਆਂ ਬਿਠਾਇਆ ਚੀਜ਼ ਮਿਲਦੀ ਜੇ ਆਰਡਰ ਮਾਰਨ ਤੇ, ਉਹਦੇ ਨਾਲ ਦੀ ਤੇ ਰੀਸ ਹੀ ਨਹੀਂ ਹੈਗੀ। ਪਰ ਭਾਬੀ ਨੇ ਵੀ ਨਾ ਵੱਟ ਹੀ ਕੱਢ ਛੱਡੇ ਕੜੀ ਵਾਲੇ, ਬਹੁਤ ਸਵਾਦ ਬਣਾਈ ਹੈ।